ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ ਯਸਾਯਾਹ ਦਾ ਪਹਿਲਾ ਅਧਿਆਇ, ਯਸਾਯਾਹ ਦਾ ਦਰਸ਼ਨ ਅਤੇ ਯਹੂਦਾ ਲਈ ਉਪਦੇਸ਼। ਪਹਿਲੀ ਆਇਤ। ਅਮੋਸ ਦੇ ਪੁੱਤਰ ਯਸਾਯਾਹ ਦਾ ਦਰਸ਼ਨ ਜਿਹੜਾ ਉਹਨੇ ਯਹੂਦਾ ਅਤੇ ਯਰੂਸ਼ਲਮ ਦੇ ਵਿਖੇ ਉਜ਼ੀਯਾਹ, ਯੋਥਾਮ, ਆਜਾਜ਼ ਅਤੇ ਹਿਜ਼ਕੀਯਾਹ ਯਹੂਦਾ ਦੇ ਪਾਤਸ਼ਾਹ ਦੇ ਦਿਨੀਂ ਵੇਖਿਆ। ਦੂਸਰੀ ਆਇਤ। ਹੇ ਆਕਾਸ਼ ਸੁਣ ਅਤੇ ਹੇ ਧਰਤੀ ਕੰਨ ਲਾ, ਯਹੋਵਾ ਇਉਂ ਫਰਮਾਉਂਦਾ ਹੈ, ਮੈਂ ਪੁੱਤਰਾਂ ਨੂੰ ਪਾਲਿਆ ਪਲੋਸਿਆ, ਪਰ ਉਹ ਮੈਥੋਂ ਆਕੀ ਹੋ ਗਏ। ਤੀਸਰੀ ਆਇਤ। ਬਲਦ ਆਪਣੇ ਮਾਲਕ ਨੂੰ ਅਤੇ ਖੋਤਾ ਆਪਣੇ ਸਾਈਂ ਦੀ ਖੁਰਲੀ ਨੂੰ ਜਾਣਦਾ ਹੈ, ਪਰ ਇਸਰਾਏਲ ਨਹੀਂ ਜਾਣਦਾ, ਮੇਰੀ ਪਰਜਾ ਨਹੀਂ ਸੋਚਦੀ। ਚੌਥੀ ਆਇਤ। ਹਾਏ ਪਾਪੀ ਕੌਮ, ਬਦੀ ਨਾਲ ਲੱਦੇ ਹੋਏ ਲੋਕ, ਬੁਰਿਆਈ ਦੀ ਨਸਲ, ਕੁਕਰਮੀ ਪੁੱਤਰ। ਉਹਨਾਂ ਨੇ ਯਹੋਵਾ ਨੂੰ ਤਿਆਗ ਦਿੱਤਾ, ਉਹਨਾਂ ਨੇ ਇਸਰਾਏਲ ਦੇ ਪਵਿੱਤਰ ਪੁਰਖ ਨੂੰ ਤੁੱਛ ਜਾਤਾ, ਉਹ ਉੱਕੇ ਹੀ ਬੇਮੁਖ ਹੋ ਗਏ। ਪੰਜਵੀਂ ਆਇਤ। ਤੁਸੀਂ ਕਿਉਂ ਹੋਰ ਮਾਰ ਖਾਓਗੇ, ਧਰਮ ਤੋਂ ਮੁੱਕਰਦੇ ਜਾਓਗੇ? ਸਾਰਾ ਸਿਰ ਬਿਮਾਰ ਹੈ ਅਤੇ ਸਾਰਾ ਦਿਲ ਕਮਜ਼ੋਰ ਹੈ। ਛੇਵੀਂ ਆਇਤ। ਪੈਰ ਦੀ ਤਲੀ ਤੋਂ ਸਿਰ ਤਾਈਂ ਉਸ ਵਿੱਚ ਤੰਦਰੁਸਤੀ ਨਹੀਂ, ਸੱਟ ਚੋਟ ਅਤੇ ਕਦੇ ਘਾਓ। ਉਹ ਨਾ ਨਿਪਿੱਤੇ ਗਏ, ਨਾ ਬੰਨ੍ਹੇ ਗਏ, ਨਾ ਤੇਲ ਨਾਲ ਨਰਮ ਕੀਤੇ ਗਏ। ਸੱਤਵੀਂ ਆਇਤ। ਤੁਹਾਡੇ ਦੇਸ ਉਜਾੜ, ਤੁਹਾਡੇ ਨਗਰ ਅੱਗ ਨਾਲ ਸੜੇ ਪਏ ਹਨ। ਤੁਹਾਡੇ ਸਾਹਮਣੇ ਪਰਦੇਸੀ ਤੁਹਾਡੀ ਜ਼ਮੀਨ ਨੂੰ ਖਾਈ ਜਾਂਦੇ ਹਨ ਅਤੇ ਉਹ ਉਜਾੜ ਹੈ, ਭਈ ਜਾਣੋ ਪਰਦੇਸੀਆਂ ਨੇ ਉਹਨੂੰ ਪਲਟਾ ਦਿੱਤਾ ਹੈ। ਅੱਠਵੀਂ ਆਇਤ। ਸਿਯੋਨ ਦੀ ਧੀ ਅੰਗੂਰੀ ਬਾਗ ਦੇ ਛੱਪਰ ਵਾਂਝ ਛੱਡੀ ਗਈ, ਕੱਕੜੀਆਂ ਦੇ ਖੇਤ ਦੀ ਕੁੱਲੀ ਵਾਂਝ ਜਾਂ ਘੇਰੇ ਹੋਏ ਨਗਰ ਵਾਂਝ। ਨੌਵੀਂ ਆਇਤ। ਜੇ ਸੈਨਾ ਦਾ ਯਹੋਵਾ ਸਾਡੀ ਕੁਝ ਰਹਿੰਦ-ਖੂੰਹਦ ਨਾ ਛੱਡਦਾ, ਤਾਂ ਅਸੀਂ ਸਦੂਮ ਵਰਗੇ ਹੁੰਦੇ, ਅਮੋਰਾਹ ਜਿਹੇ ਹੋ ਜਾਂਦੇ। ਦਸਵੀਂ ਆਇਤ। ਹੇ ਸਦੂਮ ਦੇ ਆਗੂਓ, ਯਹੋਵਾ ਦਾ ਵਚਨ ਸੁਣੋ, ਹੇ ਅਮੋਰਾਹ ਦੇ ਲੋਕੋ, ਸਾਡੇ ਪਰਮੇਸ਼ਰ ਦੀ ਵਿਵਸਥਾ 'ਤੇ ਕੰਨ ਲਾਓ। 11ਵੀਂ ਆਇਤ। ਮੈਨੂੰ ਤੁਹਾਡੀ ਬਲੀਆਂ ਦੀ ਵਾਫਰੀ ਨਾਲ ਕੀ ਕੰਮ? ਯਹੋਵਾ ਆਖਦਾ ਹੈ, ਮੈਂ ਤਾਂ ਛਤਰਿਆਂ ਦੀਆਂ ਹੋਮ ਬਲੀਆਂ ਨਾਲ ਅਤੇ ਪਲੇ ਹੋਏ ਪਸ਼ੂਆਂ ਦੀ ਚਰਬੀ ਨਾਲ ਰੱਜ ਗਿਆ ਹਾਂ। ਬਲਦਾਂ ਜਾਂ ਲੇਲਿਆਂ ਦੇ ਬੱਕਰਿਆਂ ਦੇ ਲਹੂ ਨਾਲ ਮੈਂ ਪ੍ਰਸੰਨ ਨਹੀਂ ਹਾਂ। 12ਵੀਂ ਆਇਤ। ਜਦ ਤੁਸੀਂ ਮੇਰੇ ਸਨਮੁਖ ਹਾਜ਼ਰ ਹੁੰਦੇ ਹੋ, ਤਾਂ ਤੁਹਾਡੇ ਵੱਲੋਂ ਕਿਸੇ ਨੇ ਚਾਹਿਆ ਭਈ ਤੁਸੀਂ ਮੇਰੇ ਵਿਹੜਿਆਂ ਨੂੰ ਮਿੱਧੋ? 13ਵੀਂ ਆਇਤ। ਅੱਗੇ ਨੂੰ ਵਿਅਰਥ ਚੜ੍ਹਾਵੇ ਨਾ ਲਿਆਓ, ਧੂਫ ਉਹ ਮੇਰੇ ਲਈ ਘਿਨਾਉਣੀ ਹੈ, ਅਮੱਸਿਆ ਅਤੇ ਸਬਤ ਸੰਗਤਾਂ ਦਾ ਜੋੜ ਮੇਲਾ ਵੀ। ਮੈਂ ਬਦੀ ਅਤੇ ਧਰਮ ਸਭਾ ਝੱਲ ਨਹੀਂ ਸਕਦਾ। 14ਵੀਂ ਆਇਤ। ਤੁਹਾਡੇ ਅਮੱਸਿਆ ਅਤੇ ਤੁਹਾਡੇ ਮਿੱਥੇ ਹੋਏ ਪਰਬਾਂ ਤੋਂ ਮੇਰੇ ਜੀਅ ਨੂੰ ਸੋਗ ਆਉਂਦੀ ਹੈ। ਉਹ ਮੇਰੇ ਲਈ ਖੇਚਲ ਹਨ, ਚੁੱਕਦੇ ਚੁੱਕਦੇ ਮੈਂ ਥੱਕ ਗਿਆ। 15ਵੀਂ ਆਇਤ। ਜਦ ਤੁਸੀਂ ਆਪਣੇ ਹੱਥ ਅੱਡੋਗੇ ਤਾਂ ਮੈਂ ਤੁਹਾਤੋਂ ਆਪਣੀ ਅੱਖ ਮੀਚ ਲਵਾਂਗਾ, ਨਾਲੇ ਭਾਵੇਂ ਤੁਸੀਂ ਕਿੰਨੀ ਪ੍ਰਾਰਥਨਾ ਕਰੋ, ਮੈਂ ਨਹੀਂ ਸੁਣਾਂਗਾ।
ਤੁਹਾਡੇ ਹੱਥ ਲਹੂ ਨਾਲ ਭਰੇ ਹੋਏ ਹਨ। 16ਵੀਂ ਆਇਤ। ਨਹਾਓ, ਆਪਣੇ ਆਪ ਨੂੰ ਪਾਕ ਕਰੋ, ਆਪਣੇ ਬੁਰੇ ਕੰਮਾਂ ਨੂੰ ਮੇਰੀਆਂ ਅੱਖਾਂ ਤੋਂ ਦੂਰ ਕਰੋ, ਬੁਰਿਆਈ ਨੂੰ ਛੱਡੋ। 17ਵੀਂ ਆਇਤ। ਨੇਕੀ ਸਿੱਖੋ, ਨਿਆਂ ਨੂੰ ਭਾਲੋ, ਜ਼ਾਲਮ ਨੂੰ ਸਿੱਧਾ ਕਰੋ, ਯਤੀਮ ਦਾ ਨਿਆਂ ਕਰੋ, ਵਿਧਵਾ ਦਾ ਮੁਕੱਦਮਾ ਲੜੋ। 18ਵੀਂ ਆਇਤ। ਆਓ ਅਸੀਂ ਸਲਾਹ ਕਰੀਏ, ਯਹੋਵਾ ਆਖਦਾ ਹੈ, ਭਾਵੇਂ ਤੁਹਾਡੇ ਪਾਪ ਕਿਰਮਚ ਜਿਹੇ ਹੋਣ, ਉਹ ਬਰਫ਼ ਜਿਹੇ ਚਿੱਟੇ ਹੋ ਜਾਣਗੇ, ਭਾਵੇਂ ਉਹ ਮਜੀਠ ਜਿਹੇ ਲਾਲ ਹੋਣ, ਉਹ ਉੱਨ ਜਿਹੇ ਹੋ ਜਾਣਗੇ। 19ਵੀਂ ਆਇਤ। ਜੇ ਤੁਸੀਂ ਖੁਸ਼ੀ ਨਾਲ ਮੰਨੋ, ਤੁਸੀਂ ਧਰਤੀ ਦੇ ਪਦਾਰਥ ਖਾਓਗੇ। 20ਵੀਂ ਆਇਤ। ਪਰ ਜੇ ਤੁਸੀਂ ਮੁੱਕਰ ਜਾਓ ਤੇ ਆਕੀ ਹੋ ਜਾਓ, ਤੁਸੀਂ ਤਲਵਾਰ ਨਾਲ ਵੱਢੇ ਜਾਓਗੇ। ਇਹ ਤਾਂ ਯਹੋਵਾ ਦਾ ਮੁਖ ਦਾ ਵਾਕ ਹੈ। 21ਵੀਂ ਆਇਤ। ਉਹ ਸਤਵੰਤੀ ਨਗਰੀ ਕੀਕਰ ਕੰਜਰੀ ਹੋ ਗਈ ਹੈ, ਜਿਹੜੀ ਨਿਆਂ ਨਾਲ ਭਰੀ ਹੋਈ ਸੀ, ਜਿਹਦੇ ਵਿੱਚ ਧਰਮ ਟਿਕਦਾ ਸੀ, ਪਰ ਹੁਣ ਖੂਨੀ। 22ਵੀਂ ਆਇਤ। ਤੇਰੀ ਚਾਂਦੀ ਖੋਟ ਬਣ ਗਈ ਅਤੇ ਤੇਰੀ ਮੈਅ ਪਾਣੀ ਵਿੱਚ ਮਿਲੀ ਹੋਈ ਹੈ। 23ਵੀਂ ਆਇਤ। ਤੇਰੇ ਸਰਦਾਰ ਜ਼ਿੱਦੀ ਅਤੇ ਚੋਰਾਂ ਦੇ ਸਾਥੀ ਹਨ, ਹਰੇਕ ਵੱਢੀ ਦਾ ਲਾਲਚੀ ਹੈ ਅਤੇ ਨਜ਼ਰਾਨੇ ਦੇ ਪਿੱਛੇ ਪੈਂਦਾ ਹੈ, ਪਰ ਯਤੀਮ ਦਾ ਨਿਆਂ ਨਹੀਂ ਕਰਦੇ ਅਤੇ ਵਿਧਵਾ ਦਾ ਮੁਕੱਦਮਾ ਉਨ੍ਹਾਂ ਕੋਲ ਨਹੀਂ ਪਹੁੰਚਦਾ। 24ਵੀਂ ਆਇਤ। ਇਸ ਲਈ ਪ੍ਰਭੂ ਦਾ ਵਾਕ ਹੈ, ਸੈਨਾ ਦਾ ਯਹੋਵਾ, ਇਸਰਾਏਲ ਦਾ ਸ਼ਕਤੀਮਾਨ ਦਾ, ਹਾਏ, ਮੈਂ ਆਪਣੇ ਵਿਰੋਧੀਆਂ ਤੋਂ ਆਰਾਮ ਪਾਵਾਂਗਾ ਅਤੇ ਆਪਣੇ ਵੈਰੀਆਂ ਤੋਂ ਵੱਟਾ ਲਵਾਂਗਾ। 25ਵੀਂ ਆਇਤ। ਮੈਂ ਆਪਣਾ ਹੱਥ ਤੇਰੇ ਉੱਤੇ ਫੇਰਾਂਗਾ ਅਤੇ ਮੈਂ ਤੇਰਾ ਖੋਟ ਤਾਕੇ ਸਿੱਕੇ ਨਾਲ ਕੱਢਾਂਗਾ ਅਤੇ ਮੈਂ ਤੇਰੀ ਸਾਰੀ ਮਿਲਾਵਟ ਦੂਰ ਕਰਾਂਗਾ। 26ਵੀਂ ਆਇਤ। ਤਾਂ ਮੈਂ ਤੇਰੇ ਨਿਆਂਈਆਂ ਨੂੰ ਅੱਗੇ ਵਾਂਝ ਅਤੇ ਤੇਰੇ ਸਲਾਹੂਆਂ ਨੂੰ ਪਹਿਲੇ ਵਾਂਝ ਬਹਾਲ ਕਰਾਂਗਾ। ਫੇਰ ਤੂੰ ਧਰਮੀ ਸ਼ਹਿਰ ਅਤੇ ਸਤਵੰਤੀ ਨਗਰੀ ਸਦਾਵੇਂਗੀ। 27ਵੀਂ ਆਇਤ। ਸਿਯੋਨ ਨਿਆਂ ਤੋਂ ਅਤੇ ਉਹਦੇ ਤੌਬਾ ਕਰਨ ਵਾਲੇ ਧਰਮ ਤੋਂ ਛੁਟਕਾਰਾ ਪਾਉਣਗੇ। 28ਵੀਂ ਆਇਤ। ਪਰ ਅਪਰਾਧੀਆਂ ਤੇ ਪਾਪੀਆਂ ਦੇ ਨਾਸ਼ ਇਕੱਠੇ ਹੀ ਹੋਵੇਗਾ ਅਤੇ ਯਹੋਵਾ ਦੇ ਤਿਆਗਣ ਵਾਲੇ ਮੁੱਕ ਜਾਣਗੇ। 29ਵੀਂ ਆਇਤ। ਉਹ ਤਾਂ ਉਹਨਾਂ ਬਲੂਤਾਂ ਤੋਂ ਜਿਨ੍ਹਾਂ ਨੂੰ ਤੁਸਾਂ ਪਸੰਦ ਕੀਤਾ ਲੱਜਾਵਾਨ ਹੋਣਗੇ ਅਤੇ ਤੁਸੀਂ ਉਹਨਾਂ ਬਾਗਾਂ ਤੋਂ ਜਿਨ੍ਹਾਂ ਨੂੰ ਤੁਸਾਂ ਚੁਣਿਆ ਖੱਜਲ ਹੋਵੋਗੇ। 30ਵੀਂ ਆਇਤ। ਤੁਸੀਂ ਤਾਂ ਉਸ ਬਲੂਤ ਵਾਂਝ ਹੋਵੋਗੇ ਜਿਹਦੇ ਪੱਤੇ ਕੁਮਲਾ ਗਏ ਹਨ, ਜਾਂ ਉਸ ਬਾਗ ਵਾਂਝ ਜਿਹਦੇ ਵਿੱਚ ਪਾਣੀ ਨਹੀਂ। 31ਵੀਂ ਆਇਤ। ਬਲਵਾਨ ਕੱਚੀ ਸਣ ਜਿਹਾ ਹੋ ਜਾਵੇਗਾ ਅਤੇ ਉਹਦਾ ਕੰਮ ਚੰਗਿਆੜੇ ਜਿਹਾ, ਉਹ ਦੋਵੇਂ ਇਕੱਠੇ ਸੜਨਗੇ ਅਤੇ ਕੋਈ ਬੁਝਾਉਣ ਵਾਲਾ ਨਹੀਂ ਹੋਵੇਗਾ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰ ਵਿੱਚ ਸ਼ਿਫਾ, ਸ਼ਾਂਤੀ, ਆਰਾਮ ਸਦਾ ਵਸਦੇ ਰਹਿਣ। ਆਮੀਨ। ਸਾਂ ਜੈ ਮਸੀਹ ਕੀ।